ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Jagtar Singh Sidhu। ਅੱਜ ਗੱਲ ਕਰਦੇ ਹਾਂ 22 ਅਪ੍ਰੈਲ 2025 ਨੂੰ ਅਨੰਤਨਾਗ ਦੇ ਪਹਿਲਗਾਮ ਇਲਾਕੇ ਵਿੱਚ, ਪਹਿਲਗਾਮ 'ਚ ਜੋ ਆਤੰਕੀਆਂ ਨੇ ਹਮਲਾ ਕੀਤਾ ਤੇ ਉਹਨਾਂ ਵਿੱਚ 28 ਸੈਲਾਨੀਆਂ ਦੀ ਜਾਨ ਚਲੀ ਗਈ। ਇੰਨੀ ਬੇਰਹਿਮੀ ਨਾਲ ਉਹਨਾਂ ਨੇ ਬਹੁਤ ਜ਼ਿਆਦਾ ਅਟੈਕ ਕੀਤਾ। 28 ਦੀ ਮੌਤ ਦੱਸੀ ਜਾ ਰਹੀ ਹੈ ਤੇ ਕੁਝ ਜ਼ਖਮੀ ਵੀ ਹਨ, ਜਿਨ੍ਹਾਂ ਨੂੰ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ ਹੈ ਅਗਲੇਰੇ ਇਲਾਜ ਲਈ। ਸੋ ਇੱਕ ਇਹਦੇ ਨਾਲ ਮਿਲਦੀ ਜੁਲਦੀ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀਗਾ ਸੱਤੀ ਸਿੰਘਪੁਰਾ ਪਿੰਡ ਦੀ, ਜੋ J&K ਦਾ, ਉਹ ਵੀ ਅਨੰਤਨਾਗ ਦਾ ਪਿੰਡ ਹੈ, ਛੱਤੀ ਸਿੰਘਪੁਰਾ ਪਿੰਡ ਹੈ ਜੀ। ਉੱਥੇ ਵੀ ਬਿਲਕੁਲ ਇਸੇ ਤਰ੍ਹਾਂ ਦਾ ਕਾਂਡ ਹੋਇਆ ਸੀਗਾ। ਦੇਸ਼ ਦੇ ਦੁਸ਼ਮਣ, ਇਨਸਾਨੀਅਤ ਦੇ ਦੁਸ਼ਮਣ ਲੋਕਾਂ ਨੇ 22 ਮਾਰਚ ਸੰਨ 2000, ਅੱਜ ਤੋਂ 25 ਸਾਲ ਪਹਿਲਾਂ, ਜੋ ਉੱਥੇ ਕੀ ਹੋਇਆ, ਉਹਨਾਂ ਨੇ ਪਿੰਡ ਦੇ ਮਰਦ ਬੱਚੇ ਛੱਡਤੇ ਅਤੇ ਔਰਤਾਂ ਛੱਡਤੀਆਂ। ਮਰਦਾਂ ਨੂੰ ਪਿੰਡ ਦੇ ਗੁਰਦੁਆਰਾ ਵਿਖੇ ਇਕੱਠੇ ਹੋਣ ਲਈ ਕਿਹਾ, ਉੱਥੇ ਜਾਣ ਲਈ ਕਿਹਾ। ਤੇ ਜਦੋਂ ਚਲੇ ਗਏ ਮਰਦ, ਉੱਥੇ ਇਕੱਠੇ ਹੋਏ ਗੁਰਦੁਆਰਾ ਸਾਹਿਬ ਵਿਖੇ ਪਿੰਡ ਸੱਤੀ ਸਿੰਘਪੁਰਾ 'ਚ, ਤੇ ਉੱਥੇ ਉਹਨਾਂ ਨੇ ਫਿਰ ਬੱਚੇ ਵੀ ਛੱਡਤੇ, ਔਰਤਾਂ ਨਹੀਂ ਬੁਲਾਈਆਂ ਸੀਗੀਆਂ ਉੱਥੇ, ਨਾ ਬੱਚੇ ਬੁਲਾਏ ਸੀਗੇ, ਅਤੇ 35 ਮਰਦਾਂ ਤੇ ਤਾਬੜਤੋੜ ਗੋਲੀਆਂ ਚਲਾਈਆਂ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਉਹਨਾਂ ਨੂੰ ਮਾਰ ਮੁਕਾਇਆ। ਮੌਤ ਚਾਹੇ ਹਿੰਦੂ ਦੀ ਹੁੰਦੀ ਹੈ, ਚਾਹੇ ਸਿੱਖ ਦੀ ਹੁੰਦੀ ਹੈ, ਚਾਹੇ ਈਸਾਈ, ਬੋਧੀ, ਜੈਨੀ, ਜਿਹਦੀ ਮਰਜ਼ੀ ਮੌਤ ਹੁੰਦੀ ਹੈ। ਧਾਰਮਿਕ ਤੌਰ ਤੇ ਗੱਲ ਕਰਨ ਨਾਲੋਂ ਮੈਂ ਕਹਿਣਾ ਵੀ ਇਨਸਾਨੀਅਤ ਦੇ ਤੌਰ ਤੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ ਵੀ ਇਨਸਾਨ ਮਾਰੇ ਗਏ ਨੇ। ਧਰਮ ਉਹਨਾਂ ਦਾ ਬਾਅਦ ਚ ਆਵੇ, ਹਿੰਦੂ ਹਨ ਜਾਂ ਸਿੱਖ ਹਨ, ਪਰ ਦੇਸ਼ ਦੇ ਨਾਗਰਿਕ ਮਾਰੇ ਗਏ ਹਨ ਇਸ 22 ਅਪ੍ਰੈਲ ਵਾਲੇ ਮਸਲੇ 'ਚ। 28 ਗਿਣਤੀ ਹੈ ਮਰਨ ਵਾਲਿਆਂ ਦੀ ਅਤੇ ਚਿੱਟੀ ਸਿੰਘਪੁਰਾ ਪਿੰਡ 'ਚ ਜੋ ਸੀਗੀ ਉਹ ਗਿਣਤੀ ਸੀਗੀ 35।
ਇਹ ਵੀ ਖਬਰਾਂ ਆ ਰਹੀਆਂ ਨੇ ਕਿ ਉਹ ਚਿੱਟੀ ਸਿੰਘਪੁਰ ਪਿੰਡ ਵਿੱਚ ਕਾਫੀ ਉੱਥੇ ਉਹਨਾਂ ਨੂੰ ਸੀਗਾ ਆਤੰਕੀਆਂ ਨੂੰ ਵੀ ਇਹ ਮਰ ਗਏ ਹਨ, ਜ਼ਖਮੀ ਸੀ ਕਾਫੀ, ਉਹ ਬਚ ਗਏ ਸੀਗੇ। ਅਤੇ ਉਹਨਾਂ ਵਿੱਚੋਂ ਇੱਕ ਨਾਨਕ ਸਿੰਘ ਦਾ ਨਾਮ ਦਾ ਵਿਅਕਤੀ ਸੀਗਾ, ਉਹਨੇ ਸਾਰੀ ਗੱਲ ਦੱਸੀ ਸੀ ਵੀ ਕਿੱਦਾਂ ਸਾਨੂੰ ਉੱਥੇ ਇਕੱਠੇ ਕੀਤਾ ਗਿਆ, ਕਿੱਦਾਂ ਸਾਨੂੰ ਬੋਲੇ ਤੇ ਕਿਵੇਂ ਤਾਬੜਤੋੜ ਗੋਲੀਆਂ ਉਹਨਾਂ ਨੇ ਚਲਾ ਦਿੱਤੀਆਂ। ਤੇ ਬਿਲਕੁਲ ਯਾਨੀ ਕਿ ਇਹ ਦੋਹਾਂ ਘਟਨਾਵਾਂ ਵਿੱਚ ਸਮਾਨਤਾ ਬਹੁਤ ਹੈ। ਅੱਜ ਆਪਣੇ ਦੇਸ਼ ਵਿੱਚ 4 ਰੋਜ਼ਾ ਜੋ ਦੌਰੇ ਤੇ US ਦੇ ਡਿਪਟੀ ਰਾਸ਼ਟਰਪਤੀ, ਉਪ ਰਾਸ਼ਟਰਪਤੀ ਆਏ ਹੋਏ ਨੇ। ਤੇ ਉਸ ਟਾਈਮ 2000 ਵਿੱਚ ਵੀ ਜਦੋਂ ਚਿੱਠੀ ਸਿੰਘਪੁਰਾ ਦਾ ਕਾਂਡ ਵਾਪਰਿਆ, ਉਦੋਂ ਬਿਲ ਕਲਿੰਟਨ ਏਸ਼ੀਆ ਦੇ ਮੁਲਕਾਂ ਦੇ ਦੌਰੇ ਤੇ ਆਏ ਹੋਏ ਸਨ ਅਤੇ ਉਹਨਾਂ ਨੇ ਇੰਡੀਆ ਵੀ ਆਉਣਾ ਸੀਗਾ। ਤੇ ਇਹ ਵੀ ਸਮਾਨਤਾ ਹੈ ਘਟਨਾ ਵਿੱਚ। ਸੋ ਉਸ ਟਾਈਮ ਜਦੋਂ ਚਿੱਠੀ ਸਿੰਘਪੁਰਾ ਦੇ ਇਸ ਤਰ੍ਹਾਂ 35 ਵਿਅਕਤੀ ਸਿੱਖ ਮਾਰੇ ਗਏ, ਤਾਂ ਉਸ ਟਾਈਮ ਅਡਵਾਨੀ ਸੀਗੇ ਆਪਣੇ ਗ੍ਰਹਿ ਮੰਤਰੀ, ਤੇ ਉਹਨਾਂ ਨੇ ਕਿਹਾ ਉੱਥੇ ਸਿੱਖਾਂ ਨੂੰ ਉਸ ਪਿੰਡ ਜਾ ਕੇ ਵੀ ਤੁਹਾਡੀ ਸੁਰੱਖਿਆ ਸਾਰੇ ਪਿੰਡ ਦੀ ਕਰਾਂਗੇ ਅਤੇ ਮੁਸਲਮਾਨਾਂ ਤੋਂ ਜਿਨ੍ਹਾਂ ਨੇ ਕੰਮ ਕੀਤਾ ਹੈ ਉਹ ਭਾਈਚਾਰੇ ਤੋਂ ਅਸੀਂ ਬਦਲਾ ਲਵਾਂਗੇ। ਦੇਖੋ ਜੀ, ਭਾਈਚਾਰਾ ਕਿਵੇਂ ਬਦਨਾਮ ਹੋ ਗਿਆ? ਸਾਰੇ ਮੁਸਲਮਾਨ ਆਤੰਕਵਾਦੀ ਨੇ, ਸਾਰੇ ਸਿੱਖ, ਸਾਰੇ ਹਿੰਦੂ ਕੋਈ ਆਤੰਕਵਾਦੀ ਨੇਗੇ? ਹਾਂ, ਇਹਦੇ ਵਿੱਚ ਭਾਈਚਾਰੇ ਵਿੱਚ ਕੁਝ ਜਿਹਨੂੰ ਕਹਿੰਦੇ ਆਪਾਂ ਬਲੈਕ ਸ਼ੀਪਸ, ਕਾਲੀਆਂ ਭੇਡਾਂ ਹੁੰਦੀਆਂ ਨੇਗੀਆਂ, ਜਾਂ ਇਨਸਾਨੀਅਤ ਤੋਂ ਗੁਰੇਜ਼ ਇਨਸਾਨ ਹੁੰਦੇ ਨੇਗੇ, ਉਹ ਬਣਦੇ ਨੇ ਇਸ ਤਰ੍ਹਾਂ ਦੇ ਉਹ ਤੱਤ। ਫਿਰ ਉਹ ਕਹਿੰਦੇ ਵੀ ਤੁਹਾਡੇ ਪਿੰਡ ਦੀ ਸੁਰੱਖਿਆ ਕਰਾਂਗੇ, ਨਾਲੇ ਇਹ ਭਾਈਚਾਰੇ ਨਾਲ ਸਖਤੀ ਨਾਲ ਨਿਬੜਿਆ ਜਾਊਗਾ। ਉਹ ਕਹਿੰਦੇ ਭਾਈਚਾਰਾ ਕਿਉਂ? ਫਿਰ ਸਿੱਖ ਕਹਿਣ ਲੱਗ ਗਏ ਪਿੰਡ ਦੇ ਉਸਦੇ, ਸਾਨੂੰ ਸੁਰੱਖਿਆ ਦੀ ਲੋੜ ਨਹੀਂ ਹੈ, ਅਸੀਂ ਮੁਸਲਮਾਨ ਭਰਾਵਾਂ ਨਾਲ ਬਹੁਤ ਵਧੀਆ ਢੰਗ ਨਾਲ ਰਹਿੰਦੇ ਹਾਂ ਪਿੰਡ 'ਚ, ਸ਼ਹਿਰ 'ਚ, ਸਾਡਾ ਬੋਲਬਾਲਾ ਵਧੀਆ ਹੈ, ਅਸੀਂ ਇੱਕ ਦੂਜੇ ਨਾਲ ਵਰਤਦੇ ਹਾਂ। ਪਰ ਇਹ ਗੱਲ ਠੀਕ ਨਹੀਂ ਹੈ ਵੀ ਤੁਸੀਂ ਭਾਈਚਾਰੇ ਤੋਂ ਭਾਈਚਾਰੇ ਨੂੰ ਤੰਗ ਕਰੋ ਜਾਂ ਹੋਰ ਕਰੋ, ਸਾਨੂੰ ਇਹੀ ਜਿਹੀ ਸੁਰੱਖਿਆ ਦੀ ਲੋੜ ਨਹੀਂ ਹੈ। ਤੇ ਉਸ ਟਾਈਮ ਕਹਿੰਦੇ ਨੇ ਵੀ ਗ੍ਰਹਿ ਮੰਤਰੀ ਨੂੰ, ਅਡਵਾਨੀ ਨੂੰ, ਐਲ.ਕੇ. ਅਡਵਾਨੀ ਨੂੰ, ਲਾਲ ਕ੍ਰਿਸ਼ਨ ਅਡਵਾਨੀ ਨੂੰ ਪਿੱਛੇ ਹਟਣਾ ਪਿਆ ਸੀ ਆਪਣੇ ਇਸ ਕਾਰਵਾਈ ਤੋਂ। ਤੇ ਹੁਣ ਦੇਖੋ, ਕਹਿੰਦੇ ਪੁੱਛਿਆ ਗਿਆ ਪਹਿਲਾਂ ਉਹਨਾਂ ਤੋਂ ਵੀ ਤੁਹਾਡਾ ਧਰਮ ਕੀ ਹੈ? ਹਿੰਦੂ ਧਰਮ ਵਾਲੇ, ਜਿਵੇਂ ਆਪਣੇ ਆਹ ਹਾਲ 'ਚ ਹੋਇਆ 24 ਅਪ੍ਰੈਲ 2025 ਵਾਲੀ ਕਿਹੜੀ ਘਟਨਾ ਦੀ ਗੱਲ ਕਰਦੇ ਹਾਂ ਆਪਾਂ। ਉਹ ਕਹਿੰਦੇ ਜੇ ਅਸੀਂ ਹਾਂ, ਉਹ ਕਹਿੰਦੇ ਅਸੀਂ ਮੁਸਲਮਾਨ ਹਾਂ, ਫਿਰ ਜੀ ਆਹ ਆਇਤਾਂ, ਕੁਰਾਨ ਦੀਆਂ ਆਇਤਾਂ ਪੜ੍ਹ ਕੇ ਸੁਣਾਓ ਵੀ ਹਾਂ ਤੁਸੀਂ ਮੁਸਲਮਾਨ ਹੈਗੇ ਹੋ, ਕੋਈ ਵੈਸੇ ਉਹਦੇ ਮਰਨ ਦੇ ਡਰ ਤੋਂ ਕਹਿੰਦੇ ਹੋ। ਉਹਨਾਂ ਤੋਂ ਕਹਿੰਦੇ ਆਇਤਾਂ ਪੜ੍ਹਾਈਆਂ ਗਈਆਂ, ਫਿਰ ਛੱਡਿਆ ਗਿਆ। ਜਿਹੜੇ ਹਿੰਦੂ ਸੀਗੇ ਉਹਨਾਂ ਨੂੰ ਸਰੇਆਮ ਉੱਥੇ ਗੋਲੀਆਂ ਮਾਰੀਆਂ ਗਈਆਂ। ਇੱਕ ਬੱਚਾ ਦੱਸ ਰਿਹਾ, ਇੱਕ ਹੋਰ ਵੀ ਦੱਸ ਰਿਹਾ ਲੇਡੀ ਵੀ ਇਸ ਤਰ੍ਹਾਂ ਸਾਨੂੰ ਮਾਰਿਆ ਗਿਆ ਉੱਥੇ। ਤੇ ਲੋਕਾਂ 'ਚ ਰੋਸ ਬਹੁਤ ਹੈ, ਕਹਿੰਦੇ ਵੀ 7 ਲੱਖ ਦੀ ਨਫਰੀ ਆ ਉੱਥੇ ਫੌਜ ਦੀ ਜਾਂ ਪੁਲਿਸ ਦੀ ਉੱਥੇ। J&K, 7 lakh ਬੰਦਾ ਉੱਥੇ ਕਿੱਥੇ ਫਿਰ ਕੀ ਰੱਖਿਆ ਕਰਦਾ, ਉਹ ਕੀ ਕਰ ਰਿਹਾ ਉਹ? 7 ਲੱਖ ਨਫਰੀ ਫੌਜ ਪੁਲਿਸ ਦੀ ਉਹ ਕੀ ਕਰ ਰਹੀ ਹੈ ਉੱਥੇ, ਜੇ ਸੁਰੱਖਿਆ ਨਹੀਂ ਕਰ ਸਕਦੀ ਉਹ ਆਪਣੇ ਸੈਲਾਨੀਆਂ ਦੀ ਜਿਹੜੇ ਬਾਹਰੋਂ ਆਉਂਦੇ ਨੇ ਘੁੰਮਣ ਫਿਰਨ ਵਾਸਤੇ, ਸਟੇਟ ਨੂੰ ਜੋ ਸਰਮਾਇਆ ਵੀ ਇਕੱਠਾ ਹੁੰਦਾ ਸਟੇਟ ਨੂੰ, ਕਿਉਂਕਿ ਸੈਲਾਨੀ ਉੱਥੇ ਬਹੁਤ ਆਉਂਦੇ ਨੇਗੇ। ਇਹਨੂੰ ਮਿਨੀ ਸਵਿਟਜ਼ਰਲੈਂਡ ਕਿਹਾ ਗਿਆ ਹੈ, ਮਿਨੀ ਸਵਿਟਜ਼ਰਲੈਂਡ ਇਹਨੂੰ, ਪਹਿਲਗਾਮ ਨੂੰ, ਜਿੱਥੇ ਇਹ ਵਾਕਿਆ ਹੋਇਆ।
ਸੋ ਕਹਿਣ ਤੋਂ ਭਾਵ ਇਹੀ ਹੈ ਵੀ ਸਰਕਾਰ ਨੂੰ ਆਪਣੇ ਹੋਰ ਮੁੱਦਿਆਂ ਤੋਂ ਧਿਆਨ ਹਟਾ ਕੇ ਕਿਤੇ ਵਕਫ ਬੋਰਡ ਦਾ ਬਿੱਲ ਪਾ ਲਿਆ, ਕਿਤੇ ਸੀਏਏ ਦਾ ਬਿੱਲ ਕਾਨੂੰਨ ਬਣਾ ਲਿਆ, ਕਿਤੇ ਵਕਫ ਬੋਰਡ ਦਾ ਬਣਾਤਾ, ਕਿਤੇ ਕਿਹੜਾ ਬਣਾਤਾ, ਕਿਤੇ ਕਿਹੜਾ ਬਣਾਤਾ, ਨਾਗਰਿਕਤਾ ਵਾਲਾ ਬਣਾਤਾ ਜੀ। ਉਹਨਾਂ ਵੱਲੋਂ ਮੈਂ ਕਹਿਣਾ ਸਰਕਾਰ ਨੂੰ ਥੋੜ੍ਹਾ ਜਿਹਾ ਧਿਆਨ ਹਟਾ ਕੇ ਇਨਸਾਨੀਅਤ ਨੂੰ ਜਿੰਦਾ ਰੱਖਣ ਵਾਸਤੇ ਇਨਸਾਨਾਂ ਨੂੰ ਜਿਉਂਦਾ ਰਹਿਣ ਦੀ ਲੋੜ ਹੈ। ਜਿਹੜੇ ਬੇਕਸੂਰ ਮਾਰੇ ਨੇਗੇ, ਉਹਨਾਂ ਦੀ ਰੱਖਿਆ ਕਰਨੀ ਬਣਦੀ ਹੈਗੀ। ਦੇਖੋ, ਫੌਜੀ ਵਰਦੀ ਪਾਈ ਹੋਈ ਸੀ ਉਹਨਾਂ ਨੇ, ਭੁਲੇਖਾ ਪਾਇਆ ਹੋਇਆ ਸੀਗਾ। ਉਹ ਕਹਿੰਦੇ ਮੱਥੇ ਤੇ ਉਹਦੇ ਕਹਿੰਦੇ ਕੈ ਲੱਗਿਆ ਸੀ, ਕੈਮਰੇ ਲਾਇਆ ਸੀ, ਕੈਮਰੇ ਜਿਸ ਤਰ੍ਹਾਂ ਨਹੀਂ ਹੁੰਦੇ ਆਪਣੇ ਕੰਮ ਕਰਦੇ ਹੁੰਦੇ ਨੇਗੇ ਰਾਤ ਨੂੰ ਜਾਂ ਹੋਰ ਲੈਂਜ ਵਗੈਰਾ ਕੈਮਰਾ, ਉਹ ਕਹਿੰਦੇ ਕੈਮਰੇ ਸਾਰਾ ਕੁਛ ਆਵੇ ਵੀ ਹਾਂ ਅਸੀਂ ਇਸ ਤਰ੍ਹਾਂ ਮਾਰਿਆ, ਇਸ ਤਰ੍ਹਾਂ ਮਾਰਿਆ, ਰਿਕਾਰਡਿੰਗ ਹੋ ਸਕੇ। ਲੇਡੀਜ਼ ਕਹਿੰਦੇ ਤਾਂ ਹਟਦੀਆਂ, ਦੱਸਣ ਜਾ ਕੇ ਵੀ ਹਾਂ ਦੇਖੋ ਸਾਨੂੰ ਇਸ ਤਰ੍ਹਾਂ ਉਹ ਉਹਨਾਂ 'ਚ ਕਹਿੰਦੇ ਡਰ ਪੈਦਾ ਹੋਵੇ, ਡਰ ਪੈਦਾ ਹੋਵੇ ਤੇ ਦੱਸਣ ਵੀ ਇਸ ਤਰ੍ਹਾਂ ਸਾਨੂੰ ਮਾਰਿਆ ਗਿਆ। ਲੇਡੀ ਤਾਂ ਛੱਡਤੀਆਂ। ਵਿਦੇਸ਼ੀ ਤਿੰਨ ਚਾਰ ਬੰਦੇ ਸੀਗੇ, ਉਹ ਵੀ ਇਸ ਤਰ੍ਹਾਂ ਉਹਨਾਂ ਨੂੰ ਵੀ ਮਾਰਿਆ ਗਿਆ ਇੱਥੇ। ਇੱਕ